ਜੀ ਬੇਟਾ, ਤੁਸੀਂ ਦੱਸੋ, ਪਹਿਲੇ ਗੁਰੂ ਸਾਹਿਬਾਨ ਕੌਣ ਹਨ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਠੀਕ ਹੈ ਬੇਟਾ, ਸ਼ਾਬਾਸ਼। ਸਿੱਖ ਧਰਮ ਦੇ ਮੋਢੀ ਜਾਂ ਸੰਸਥਾਪਕ ਗੁਰੂ ਕਿਹਨਾਂ ਨੂੰ ਕਿਹਾ ਜਾਂਦਾ ਹੈ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਠੀਕ ਹੈ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਦਾ ਜਨਮ ਬੇਟਾ ਕਦੋਂ ਤੇ ਕਿੱਥੇ ਹੋਇਆ?
ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ।
ਠੀਕ ਹੈ, ਸ਼ਾਬਾਸ਼। ਬੇਟਾ, ਇਹ ਜਿਹੜਾ ਜਨਮ ਸਥਾਨ ਹੈ, ਅੱਜ ਕਿੱਥੇ ਹੈਗਾ ਹੈ?
ਪਾਕਿਸਤਾਨ ਵਿੱਚ।
ਪਾਕਿਸਤਾਨ, ਸ਼ਾਬਾਸ਼। ਤੁਸੀਂ ਰਾਜੇ ਦੱਸੋ, ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ, ਉਸ ਸਮੇਂ ਦੇ ਰਾਜੇ ਕਿਹੋ ਜਿਹੇ ਸਨ?
ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਉਸ ਸਮੇਂ ਰਾਜੇ ਬਹੁਤ ਜ਼ੁਲਮੀ ਸਨ, ਆਪਣੀ ਪ੍ਰਜਾ ਤੇ ਜ਼ੁਲਮ ਕਰਦੇ ਸਨ।
ਠੀਕ ਹੈ, ਸ਼ਾਬਾਸ਼। ਤੁਸੀਂ ਬੇਟਾ ਦੱਸੋ, ਗੁਰੂ ਨਾਨਕ ਦੇਵ ਜੀ ਬਾਰੇ ਹਿੰਦੂ ਤੇ ਮੁਸਲਮਾਨ ਕੀ ਕਹਿੰਦੇ ਸਨ?
ਸ਼੍ਰੀ ਗੁਰੂ ਨਾਨਕ ਦੇਵ ਜੀ ਹਿੰਦੂਆਂ ਦੇ ਗੁਰੂ ਸਨ ਅਤੇ ਮੁਸਲਮਾਨਾਂ ਦੇ ਪੀਰ ਸਨ।
ਠੀਕ ਹੈ, ਹਿੰਦੂ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸਨ ਤੇ ਮੁਸਲਮਾਨ ਪੀਰ ਮੰਨਦੇ ਸਨ। ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਦੇ ਮਾਤਾ ਤੇ ਪਿਤਾ ਜੀ ਦਾ ਨਾਮ ਕੀ ਸੀ?
ਪਿਤਾ ਦਾ ਨਾਮ ਮਹਿਤਾ ਕਾਲੂ, ਮਾਤਾ ਦਾ ਨਾਮ ਤ੍ਰਿਪਤਾ ਦੇਵੀ।
ਠੀਕ ਹੈ ਜੀ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਨੂੰ ਕਿਹਨਾਂ ਕੋਲ ਪੜ੍ਹਨ ਲਈ ਭੇਜਿਆ ਸੀ?
ਪਾਂਧੇ ਕੋਲ ਭੇਜਿਆ, ਗੋਪਾਲ ਜੀ ਕੋਲ ਹਿੰਦੀ ਸਿੱਖੀ ਅਤੇ ਬਿਰਧਨਾਥ ਜੀ ਕੋਲ ਸੰਸਕ੍ਰਿਤ।
ਠੀਕ ਹੈ, ਪੰਡਿਤ ਗੋਪਾਲ ਦਾਸ ਜੀ ਕੋਲੋਂ ਹਿੰਦੀ ਤੇ ਪੰਡਿਤ ਬਿਰਧਨਾਥ ਕੋਲੋਂ ਸੰਸਕ੍ਰਿਤ ਤੇ ਪਾਂਧੇ ਕੋਲੋਂ ਵਿੱਦਿਆ ਹਾਸਲ ਕੀਤੀ। ਜੀ ਬੇਟਾ, ਤੁਸੀਂ ਦੱਸੋ, ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਂ ਕੀ ਸੀ?
ਬੀਬੀ ਨਾਨਕੀ।
ਬੀਬੀ ਨਾਨਕੀ। ਗੁਰੂ ਨਾਨਕ ਦੇਵ ਜੀ ਤੋਂ ਕਿੰਨੇ ਵੱਡੇ ਸਨ?
5 ਸਾਲ।
ਠੀਕ ਹੈ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਬੇਟਾ ਕਿੱਥੇ ਵਿਆਹੇ ਸਨ?
ਬਟਾਲੇ ਵਿੱਚ ਮੂਲ ਚੰਦ ਦੀ ਪੁੱਤਰੀ ਬੀਬੀ ਸੁਲੱਖਣੀ।
ਠੀਕ ਹੈ, ਸ਼ਾਬਾਸ਼। ਬਟਾਲੇ ਦੇ ਮੂਲ ਚੰਦ ਦੀ ਪੁੱਤਰੀ ਸੁਲੱਖਣੀ ਦੇਵੀ ਜੀ ਨਾਲ। ਜੀ ਤੁਸੀਂ ਦੱਸੋ, ਗੁਰੂ ਨਾਨਕ ਦੇਵ ਜੀ ਦੇ ਭਣਵਈਏ ਦਾ ਨਾਮ ਕੀ ਸੀ?
ਜੈ ਰਾਮ।
ਠੀਕ ਹੈ, ਸ਼ਾਬਾਸ਼। ਤੁਸੀਂ ਬੇਟਾ ਦੱਸੋ, ਗੁਰੂ ਨਾਨਕ ਦੇਵ ਜੀ ਕਿਹੜੀ ਨਦੀ ਵਿੱਚ ਅਲੋਪ ਰਹੇ?
ਕਾਲੀ ਬੇਈ ਨਦੀ ਵਿੱਚ।
ਕਾਲੀ ਬੇਈ ਵਿੱਚ ਕਿੰਨੇ ਦਿਨ ਅਲੋਪ ਰਹੇ ਸੀ ਬੇਟਾ?
3 ਦਿਨ।
3 ਦਿਨ। ਤਾਂ ਕੀ ਕਿਹਾ ਫਿਰ ਉਹਨਾਂ ਨੇ?
ਨਾ ਹਮ ਹਿੰਦੂ, ਨਾ ਹਮ ਮੁਸਲਮਾਨ।
ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਠੀਕ ਹੈ, ਸ਼ਾਬਾਸ਼। ਤੁਸੀਂ ਬੇਟਾ ਦੱਸੋ, ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਭਾਈ ਗੁਰਦਾਸ ਜੀ ਨੇ ਉਹਨਾਂ ਬਾਰੇ, ਜਨਮ ਬਾਰੇ ਕੀ ਪੰਕਤੀਆਂ ਲਿਖੀਆਂ, ਬਾਣੀ ਰਚੀ?
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਹਨੇਰ ਪਲੋਆ।
ਸ਼ਾਬਾਸ਼, ਤਾਰੇ ਛਿਪੇ ਅੰਧੇਰ ਪਲੋਆ, ਵੈਰੀ ਗੁੱਡ। ਤੁਸੀਂ ਬੇਟਾ ਦੱਸੋ, ਗੁਰੂ ਨਾਨਕ ਦੇਵ ਜੀ ਨੇ ਨੌਕਰੀ ਕਿੱਥੇ ਕੀਤੀ ਸੀ?
ਸੁਲਤਾਨਪੁਰ ਲੋਧੀ।
ਸ਼ਾਬਾਸ਼। ਚ ਦੌਲਤ, ਹਾਂ।
ਦੌਲਤ ਖਾਂ ਦੇ ਮੋਦੀ ਖਾਨੇ।
ਸ਼ਾਬਾਸ਼, ਦੌਲਤ ਖਾਂ ਦੇ ਮੋਦੀ ਖਾਨੇ ਵਿੱਚ। ਵੈਰੀ ਗੁੱਡ ਜੀ। ਤੁਸੀਂ ਬੇਟਾ ਦੱਸੋ, ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਯਾਤਰਾਵਾਂ ਕੀਤੀਆਂ ਸੀ?
ਚਾਰ।
ਕਿਹੜੀਆਂ ਕਿਹੜੀਆਂ ਬੇਟਾ?
ਪੂਰਬ, ਪੱਛਮ, ਉੱਤਰ, ਦੱਖਣ।
ਇਹਨਾਂ ਯਾਤਰਾਵਾਂ ਨੂੰ ਹੋਰ ਕੀ ਕਹਿ ਦਿੰਦੇ ਆ?
ਉਦਾਸੀਆਂ।
ਸ਼ਾਬਾਸ਼, ਵੈਰੀ ਗੁੱਡ। ਬੇਟਾ, ਜਦੋਂ ਗੁਰੂ ਨਾਨਕ ਦੇਵ ਜੀ ਨੇ ਯਾਤਰਾਵਾਂ ਕੀਤੀਆਂ ਤਾਂ ਉਹਨਾਂ ਦੇ ਯਾਤਰਾਵਾਂ ਕਰਨ ਦਾ ਉਦੇਸ਼ ਕੀ ਸੀ? ਭੁੱਲੀ ਭਟਕੀ ਜਨਤਾ ਨੂੰ ਸਿੱਧੇ ਰਾਹੇ ਪਾਉਣਾ। ਕੀ ਉਦੇਸ਼ ਸੀ?
ਭੁੱਲੀ ਭਟਕੀ ਜਨਤਾ ਨੂੰ ਸਿੱਧੇ ਰਾਹੇ ਪਾਉਣਾ।
ਠੀਕ ਹੈ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਨੇ ਕਿੰਨੇ ਬਾਣਾਂ ਵਿੱਚ, ਰਾਗਾਂ ਵਿੱਚ, ਸੌਰੀ, ਬਾਣੀ ਰਚੀ?
19।
19 ਰਾਗਾਂ ਵਿੱਚ। ਠੀਕ ਹੈ, ਸ਼ਾਬਾਸ਼। ਤੁਸੀਂ ਬੇਟਾ ਦੱਸੋ, ਸੱਚੇ ਸੌਦੇ ਦੀ ਇਹ ਸੁਣੀ ਹੈ ਨਾ ਤੁਸੀਂ ਸਾਖੀ, ਉਹਦੇ ਬਾਰੇ ਦੱਸੋ ਬੇਟਾ।
ਗੁਰੂ ਨਾਨਕ ਦੇਵ ਜੀ ਪਿਤਾ ਜੀ ਨੇ ਆਪ ਜੀ ਨੂੰ ਕਾਰੋਬਾਰ ਕਰਨ ਲਈ ਦਿੱਤਾ ਤੇ ਆਪ ਜੀ ਨੂੰ ਰਸਤੇ ਵਿੱਚ ਭੁੱਖੇ ਸਾਧੂ ਮਿਲੇ। ਆਪ ਜੀ ਨੇ ਉਸ ਵੀ ਦਾ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ।
ਸ਼ਾਬਾਸ਼।
ਇਸ ਸਾਖੀ ਨੂੰ
ਸੱਚੇ ਸੌਦੇ ਦੀ।
ਸੱਚੇ ਸੌਦੇ ਦੀ ਸਾਖੀ ਨਾਲ ਜਾਣਿਆ ਜਾਂਦਾ।
ਠੀਕ ਹੈ, ਸ਼ਾਬਾਸ਼। ਇਹ ਬੇਟਾ ਕਿੱਥੇ ਵਪਾਰ ਕਰਨ ਲਈ ਗਏ ਸੀ ਗੁਰੂ ਜੀ?
ਕਰਤਾਰਪੁਰ।
ਚੂਹੜਕਾਨੇ। ਕਿੱਥੇ ਗਏ ਸੀ? ਚੂਹੜਕਾਨੇ। ਜੀ ਬੇਟਾ, ਤੁਸੀਂ ਦੱਸੋ, ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿਹੜੀ ਕਿਹੜੀ ਲਿਖੀ ਉਹਨਾਂ ਨੇ? ਸ਼ਾਬਾਸ਼। ਪੱਟੀ, ਆਸਾ ਦੀ ਵਾਰ, ਤਿੰਨ ਵਾਰਾਂ ਲਿਖੀਆਂ ਸੀ, ਆਸਾ ਦੀ ਵਾਰ, ਵਾਰ ਮਾਝ ਤੇ ਵਾਰ ਮਲਾਰ। ਠੀਕ ਹੈ।